ਬਾਈ ਦਾ ਬੀਪੀ ਵੀ ਸਟੇਬਲ ਹੈ। ਜਿਹੜੀ ਆਕਸੀਜਨ ਹੈ, ਉਹ ਪਹਿਲਾਂ ਬਹੁਤ ਜ਼ਿਆਦਾ ਲਾਈ ਹੋਈ ਸੀ, ਹੁਣ ਸਿਰਫ 25% ਦੀ ਲੋੜ ਪੈ ਰਹੀ ਹੈ। ਬਾਡੀ ਉਹਨਾਂ ਦੀ ਕਾਫੀ ਰਿਕਵਰ ਹੋ ਰਹੀ ਹੈ।
ਕਿ ਸਾਡਾ ਪੰਜਾਬ ਦਾ ਸਿਤਾਰਾ ਰਾਜਵੀਰ ਜਵੰਦਾ, ਜਿਹਨੂੰ ਸੱਚੇ ਪਾਤਸ਼ਾਹ ਜਲਦੀ ਤੰਦਰੁਸਤੀ ਬਖਸ਼ੇ, ਔਰ ਉਮੀਦ ਹੈ ਜਿਵੇਂ ਸੁਣਨ ਦੇ ਮੁਤਾਬਕ ਕਿ ਇੰਪਰੂਵਮੈਂਟ ਹੈ ਜਿਹੜੀ ਰਾਜਵੀਰ ਜਵੰਦੇ ਦੀ ਸਿਹਤ ਦੇ ਵਿੱਚ ਉਹ ਆਈ ਹੈ। ਸੋ ਉਮੀਦ ਹੈ ਕਿ ਬੜੀ ਜਲਦੀ ਉਹ ਠੀਕ ਹੋ ਕੇ ਆਪਣੇ ਲੋਕਾਂ ਦੇ ਵਿੱਚ ਆਉਣ।
ਸਭ ਤੋਂ ਵੱਡੀ ਫਿਕਰ ਸੀਗੀ ਕਿਡਨੀ ਤੇ ਹਾਰਟ ਦੀ, ਤੇ ਉਹ ਬਾਡੀ ਬਹੁਤ ਛੇਤੀ ਰਿਕਵਰ ਕਰ ਰਹੀ ਹੈ। ਡਾਕਟਰਾਂ ਨੇ ਕਿਹਾ ਜਿਹੜੇ 12 ਘੰਟੇ ਜ਼ਿਆਦਾ ਕ੍ਰਿਟੀਕਲ ਸੀਗੇ, ਉਹ ਲੰਘ ਚੁੱਕੇ ਹੈ। ਸਾਨੂੰ ਜਿਹਦਾ ਬਹੁਤ ਜ਼ਿਆਦਾ ਡਰ ਸੀਗਾ।
ਤੇ ਜਿਹੜੀ ਹੁਣ ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਆਇਆ, ਪਰਿਵਾਰ ਨੂੰ ਕਿਤੇ ਨਾ ਕਿਤੇ ਉਹਨਾਂ ਨੂੰ ਬਹੁਤ ਹੌਸਲਾ ਹੋਇਆ ਗੁਰੂ ਸਾਹਿਬ ਦੇ ਉੱਤੇ ਵਿਸ਼ਵਾਸ ਹੋਇਆ, ਗੁਰੂ ਸਾਹਿਬ ਕਿਰਪਾ ਕਰਨਗੇ, ਠੀਕ ਹੋਣਗੇ।
ਪਲੀਜ਼ ਸਾਰੇ ਅਰਦਾਸਾਂ ਕਰੋ ਤੇ ਕੰਮ ਕਰ ਰਹੀਆਂ ਨੇ ਅਰਦਾਸਾਂ। ਬਹੁਤ ਮਾੜੇ ਹਾਲਾਤ ਸੀਗੇ। ਕੱਲ ਮੇਰਾ ਵੀ ਦਿਲ ਕੰਬਦਾ ਸੀਗਾ ਜਦੋਂ ਮੈਂ ਨਿਊਜ਼ ਦੇਖੀ ਸੀ ਤੇ ਗੱਲ ਕੀਤੀ ਸੀ ਜਿੱਦਾਂ ਦੇ ਹਾਲਾਤ ਸੀਗੇ। ਇੱਕ ਤਾਂ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਦਿਲੋਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਫਿਕਰ ਹੈ, ਚਿੰਤਾ ਹੈ ਬਾਈ ਰਾਜਵੀਰ ਦੀ। ਤੇ ਮੈਂ ਅੰਦਰ ਮਿਲ ਕੇ ਆਇਆ, ਇੱਕ ਖੁਸ਼ਖਬਰੀ ਹੈ, ਸਾਡੀਆਂ ਸਾਰੀਆਂ ਦੁਆਵਾਂ ਸਦਕਾ ਬਾਈ ਦਾ ਬੀਪੀ ਵੀ ਸਟੇਬਲ ਹੈ। ਜਿਹੜੀ ਆਕਸੀਜਨ ਹੈ, ਉਹ ਪਹਿਲਾਂ ਬਹੁਤ ਜ਼ਿਆਦਾ ਲਾਈ ਹੋਈ ਸੀ, ਹੁਣ ਸਿਰਫ 25% ਦੀ ਲੋੜ ਪੈ ਰਹੀ ਹੈ। ਬਾਡੀ ਉਹਨਾਂ ਦੀ ਕਾਫੀ ਰਿਕਵਰ ਹੋ ਰਹੀ ਹੈ, ਕਿਉਂਕਿ ਸਿਰ ਦੇ ਵਿੱਚ ਜਿਹੜੀ ਇੰਜਰੀ ਹੈ, ਉਹ ਬਾਅਦ ਚ ਵੀ ਰਿਕਵਰ ਹੋ ਸਕਦੀ ਹੈ, ਬ੍ਰੇਨ ਕਾਫੀ ਬਾਅਦ ਚ ਰਿਕਵਰ ਹੋ ਸਕਦਾ ਹੈ। ਜਿਹੜੀ ਸਪੈਸ਼ਲ ਕਿਡਨੀ ਤੇ ਹਾਰਟ ਹੈ, ਸਭ ਤੋਂ ਵੱਡੀ ਫਿਕਰ ਸੀਗੀ ਕਿਡਨੀ ਤੇ ਹਾਰਟ ਦੀ, ਤੇ ਉਹ ਬਾਡੀ ਬਹੁਤ ਛੇਤੀ ਰਿਕਵਰ ਕਰ ਰਹੀ ਹੈ। ਡਾਕਟਰਾਂ ਨੇ ਕਿਹਾ ਜਿਹੜੇ 12 ਘੰਟੇ ਜ਼ਿਆਦਾ ਕ੍ਰਿਟੀਕਲ ਸੀਗੇ, ਉਹ ਲੰਘ ਚੁੱਕੇ ਹੈ। ਸਾਨੂੰ ਜਿਹਦਾ ਬਹੁਤ ਜ਼ਿਆਦਾ ਡਰ ਸੀਗਾ, ਹਾਲਾਤ ਕਾਫੀ ਨਾਜ਼ੁਕ ਸੀਗੇ। ਕ੍ਰਿਟੀਕਲ ਟਾਈਮ 12 ਘੰਟੇ ਦਾ ਪਹਿਲਾ ਫੇਜ਼ ਸੀਗਾ, ਉਹ ਲੰਘ ਚੁੱਕਿਆ ਤੇ ਹੁਣ ਉਹਨਾਂ ਦਾ ਬੀਪੀ ਵੀ ਸਟੇਬਲ ਹੈ, ਆਕਸੀਜਨ ਵੀ ਘਟਾ ਦਿੱਤੀ ਗਈ ਹੈ ਔਰ ਜਿਹੜੀ ਬਾਡੀ ਹੈ ਬਹੁਤ ਛੇਤੀ ਰਿਕਵਰ ਕਰ ਰਹੀ ਹੈ।
ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਹੋਈ ਹੈ ਭਾਜੀ ਤੁਹਾਡੀ?
ਹਾਂਜੀ, ਮੇਰੀ ਜਸਵੀਰਪਾਲ ਭਾਜੀ ਨੇ ਜਸ ਰੈਕਟ ਤੋਂ, ਜਿਨ੍ਹਾਂ ਨੇ ਆਪਣੇ ਪੁੱਤਾਂ ਵਾਂਗੂ ਉਹਨਾਂ ਨੂੰ ਪਾਲਿਆ ਤੇ ਉਹਨਾਂ ਨੂੰ ਲਾਂਚ ਵੀ ਉਹਨਾਂ ਨੇ ਕੀਤਾ ਹੈ, ਉਹ ਨਾਲ ਹੀ ਸੀਗੇ, ਉਹ ਵੀ ਸ਼ੁਕਰ ਕਰ ਰਹੇ ਸੀਗੇ, ਨਾਲੇ ਅਰਦਾਸਾਂ ਕਰ ਰਹੇ ਸੀਗੇ। ਔਰ ਤੁਸੀਂ ਵੀ ਸਾਰਾ ਮੀਡੀਆ ਪੰਜਾਬ 'ਚ ਜਿੱਥੇ ਵੀ ਬੈਠੇ ਹੋ, ਪਲੀਜ਼ ਸਾਰੇ ਅਰਦਾਸਾਂ ਕਰੋ ਤੇ ਕੰਮ ਕਰ ਰਹੀਆਂ ਨੇ ਅਰਦਾਸਾਂ। ਬਹੁਤ ਮਾੜੇ ਹਾਲਾਤ ਸੀਗੇ। ਕੱਲ ਮੇਰਾ ਵੀ ਦਿਲ ਕੰਬਦਾ ਸੀਗਾ ਜਦੋਂ ਮੈਂ ਨਿਊਜ਼ ਦੇਖੀ ਸੀ ਤੇ ਗੱਲ ਕੀਤੀ ਸੀ ਜਿੱਦਾਂ ਦੇ ਹਾਲਾਤ ਸੀਗੇ, ਪਰ ਹੁਣ ਜਿੱਦਾਂ ਦੀ ਇੱਕ ਗੁੱਡ ਨਿਊਜ਼ ਅੰਦਰੋਂ ਆਈ ਹੈ ਕਿ ਉਹਨਾਂ ਦਾ ਬੀਪੀ ਸਟੇਬਲ ਹੈ ਔਰ ਜਿਹੜੀ ਬਾਉਂਸ ਬੈਕ ਕਰ ਰਹੀ ਹੈ ਬਾਡੀ, ਬਹੁਤ ਛੇਤੀ ਰਿਕਵਰ ਹੋ ਰਹੀ ਹੈ। Thank you so much. Okay, ਧੰਨਵਾਦ।
ਸਾਡੇ ਛੋਟੇ ਭਰਾ ਰਾਜਵੀਰ ਜਵੰਦਾ ਜੀ ਦੇ ਮਾਤਾ ਜੀ ਨੂੰ ਮਿਲ ਕੇ ਆਇਆ ਔਰ ਬਾਕੀ ਵੀ ਜਿਹੜਾ ਮਿਲ ਕੇ ਪਤਾ ਲੱਗਿਆ ਕਿ ਸੱਚੇ ਪਾਤਸ਼ਾਹ ਸਾਨੂੰ ਬੜੀ ਜਲਦੀ ਜਿਹੜੀ ਖੁਸ਼ੀ ਦੇਣਗੇ ਕਿ ਸਾਡਾ ਭਰਾ ਜੋ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਇਆ ਸੀ, ਉਹ ਬੜੀ ਜਲਦੀ ਠੀਕ ਹੋ ਕੇ ਦੁਬਾਰਾ ਫੇਰ ਆਪਣੇ ਲੋਕਾਂ ਦੇ ਵਿੱਚ ਜਿਸ ਮੁਕਾਮ ਤੇ ਉਹ ਪਹੁੰਚਿਆ, ਉਹਦੀ ਮਕਬੂਲੀਅਤ ਦੱਸਦੀ ਹੈ ਕਿ ਪਿੰਡਾਂ ਦੇ ਵਿੱਚ ਲੋਕ ਕਿੱਦਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਅਰਦਾਸ ਬੇਨਤੀ ਜੋਦੜੀ ਕਰ ਰਹੇ ਨੇ ਕਿ ਸਾਡਾ ਪੰਜਾਬ ਦਾ ਸਿਤਾਰਾ ਰਾਜਵੀਰ ਜਵੰਦਾ, ਜਿਹਨੂੰ ਸੱਚੇ ਪਾਤਸ਼ਾਹ ਜਲਦੀ ਤੰਦਰੁਸਤੀ ਬਖਸ਼ੇ ਔਰ ਉਮੀਦ ਹੈ ਜਿਵੇਂ ਸੁਣਨ ਦੇ ਮੁਤਾਬਕ ਕਿ ਇੰਪਰੂਵਮੈਂਟ ਹੈ ਜਿਹੜੀ ਰਾਜਵੀਰ ਜਵੰਦੇ ਦੀ ਸਿਹਤ ਦੇ ਵਿੱਚ ਉਹ ਆਈ ਹੈ। ਸੋ ਉਮੀਦ ਹੈ ਕਿ ਬੜੀ ਜਲਦੀ ਉਹ ਠੀਕ ਹੋ ਕੇ ਆਪਣੇ ਲੋਕਾਂ ਦੇ ਵਿੱਚ ਆਉਣ।
ਜੌੜਾਮਾਜਰਾ ਸਾਹਿਬ, ਕਿਸ ਤਰੀਕੇ ਨਾਲ ਦੇਖਿਆ ਜਾਵੇ ਜੇ ਅਜਿਹੇ ਹਾਦਸੇ ਹੋ ਗਏ ਨੇ, ਹੁਣ ਸਰਕਾਰ ਇਸ ਚੀਜ਼ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਕੰਮ ਕਰੇਗੀ? ਔਰ ਖਾਸ ਕਰਕੇ ਕਿਉਂਕਿ ਇਹ ਜਿਹੜਾ ਐਕਸੀਡੈਂਟ ਹੋਇਆ ਇੱਕ ਪਸ਼ੂ ਦੇ ਟਕਰਾਉਣ ਦੇ ਨਾਲ ਹੋਇਆ, ਔਰ ਇਹ ਐਕਸੀਡੈਂਟ ਇਕੱਲੇ ਚਲੋ ਇਹ ਤਾਂ ਹਿਮਾਚਲ 'ਚ ਹੋਇਆ, ਪਰ ਪੰਜਾਬ ਦੇ ਵਿੱਚ ਵੀ ਅਜਿਹੀ ਕੁਝ ਚੀਜ਼ਾਂ ਬਹੁਤ ਵਾਪਰਦੀਆਂ ਨੇ, ਉਸ ਨੂੰ ਲੈ ਕੇ ਕੁਝ ਇੱਕ ਜਿਹੜੇ ਸਲਾਹਾਂ ਸਰਕਾਰ ਕੁਝ ਕਰੇਗੀ?
ਨਹੀਂ, ਦੇਖੋ ਬਿਲਕੁਲ ਜੀ, ਪੰਜਾਬ ਸਰਕਾਰ ਵੱਲੋਂ ਸਰਕਾਰੀ ਤੌਰ ਤੇ ਵੀ ਜਿਹੜੀਆਂ ਗਊਸ਼ਾਲਾਵਾਂ ਬਣਾਈਆਂ ਜਾ ਰਹੀਆਂ ਨੇ, ਜਿਹੜੇ ਵੀ ਕੋਈ ਇਹੋ ਜਿਹੇ ਜਿਹੜੇ ਪਸ਼ੂ ਸੜਕਾਂ ਤੇ ਹੁੰਦੇ ਨੇ ਉਹਨਾਂ ਨੂੰ ਉੱਥੇ ਜਿਹੜਾ ਰੱਖਿਆ ਜਾਂਦਾ। ਬਾਕੀ ਜਿਹੜੇ ਸਮਾਜ ਸੇਵੀ, ਬਹੁਤ ਸਾਰੇ ਸਮਾਜ ਸੇਵੀ ਨੇ ਜਿਨ੍ਹਾਂ ਨੇ ਗਊਸ਼ਾਲਾ ਬਣਾਈਆਂ ਹੋਈਆਂ ਨੇ, ਉਹ ਵੀ ਆਪਣਾ ਜਿਹੜਾ ਬਣਦਾ ਯੋਗਦਾਨ ਹੈ ਜਿਹੜਾ ਉਹ ਵੀ ਨਿਭਾ ਰਹੇ ਨੇ। ਸੋ ਅਸੀਂ ਵੀ ਕਿਉਂਕਿ ਇਹੋ ਜਿਹੇ ਜਦੋਂ ਹਾਦਸੇ ਹੁੰਦੇ ਨੇ ਤਾਂ ਬਹੁਤ ਸਾਰਾ ਘਾਟਾ ਜਿਹੜਾ ਸਾਡੇ ਪਰਿਵਾਰਾਂ ਨੂੰ ਪੈਂਦਾ। ਸੋ ਅਸੀਂ ਕੋਸ਼ਿਸ਼ ਕਰੀਏ ਕਿ ਇਹਨਾਂ ਤੋਂ ਜਿੰਨਾ ਹੋ ਸਕੇ ਸਾਨੂੰ ਸਭ ਨੂੰ ਹੀ ਸਮਝਣਾ ਚਾਹੀਦਾ, ਜਿਹੜਾ ਵੀ ਕੋਈ ਕਿਸੇ ਨੇ ਪਸ਼ੂ ਰੱਖੇ ਹੋਏ ਨੇ, ਜਦੋਂ ਅਵਾਰਾ ਛੱਡਦੇ ਨੇ ਉਹ ਨੁਕਸਾਨ ਹੁੰਦਾ। ਸੋ ਜਦੋਂ ਅਸੀਂ ਉਹਨਾਂ ਦਾ ਸਾਰਾ ਲਾਹਾ ਲੈਂਦੇ ਹਾਂ, ਉਹਨਾਂ ਦਾ ਦੁੱਧ ਪੀਂਦੇ ਹਾਂ, ਉਹਨਾਂ ਨੂੰ ਸਾਂਭ ਸੰਭਾਲ ਕਰਦੇ ਹਾਂ, ਤਾਂ ਅਸੀਂ ਵੀ ਕੋਸ਼ਿਸ਼ ਕਰੀਏ ਕਿ ਆਪਣੇ ਪਸ਼ੂਆਂ ਨੂੰ ਇਸ ਤਰ੍ਹਾਂ ਨਾ ਛੱਡੀਏ ਤੇ ਉਹਨਾਂ ਨੂੰ ਆਪ ਸਾਂਭ ਸੰਭਾਲ ਦਾ ਜ਼ਿੰਮੇਵਾਰੀ ਵੀ ਜਿਹੜੀ ਸਾਡੀ ਹੋਣੀ ਚਾਹੀਦੀ।
ਰਾਜਵੀਰ ਜਵੰਦੇ ਦੀ ਸਿਹਤ ਦੀ ਜਾਣਕਾਰੀ ਲੈਣ ਦੇ ਲਈ ਬਾਬਾ ਰਾਜਾ ਰਾਜ ਸਿੰਘ ਜੀ ਪਹੁੰਚੇ ਨੇ, ਪਰਿਵਾਰ ਨੂੰ ਮਿਲ ਕੇ ਆਏ ਨੇ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਤਰ੍ਹਾਂ ਜੀ ਪਰਿਵਾਰ ਨਾਲ ਮੁਲਾਕਾਤ ਕਰਕੇ ਆਏ ਹੋ, ਰਾਜਵੀਰ ਦੀ ਸਿਹਤ?
ਦੇਖੋ, ਰਾਜਵੀਰ ਦੇ ਅੱਗੇ ਨਾਲੋਂ ਜਿਹੜੀ ਹਾਲਤ ਆ ਉਹ ਬਿਹਤਰ ਆ, ਠੀਕ ਆ, ਗੁਰੂ ਕਿਰਪਾ ਕਰਨ, ਕਿਉਂਕਿ ਪੂਰੇ ਜਿਹੜੇ ਹੈਗੇ ਪੰਜਾਬ ਭਰ ਦੇ ਵਿੱਚ ਜਿਹੜੀਆਂ ਅਰਦਾਸਾਂ ਹੋ ਰਹੀਆਂ, ਗੁਰੂ ਮਹਾਰਾਜ ਦੀ ਅਰਦਾਸ ਦੀ ਜਿਹੜੀ ਤਾਕਤ ਆ ਉਹ ਵਰਤੀ ਆ। ਅੱਗੇ ਨਾਲੋਂ ਉਹਨਾਂ ਦੇ ਹਾਲਾਤ ਠੀਕ ਹੋਏ ਨੇ, ਅੱਗੇ ਨਾਲੋਂ ਠੀਕ ਆ। ਅਸੀਂ ਵੀ ਅੱਜ ਕੌਮੀ ਇਨਸਾਫ ਮੋਰਚੇ ਦੇ ਵਿੱਚ ਅਰਦਾਸ ਕੀਤੀ ਸੀ ਤੇ ਹੁਣ ਇੱਥੇ ਹਸਪਤਾਲ ਦੇ ਵਿੱਚ ਉਹਨਾਂ ਦਾ ਪਤਾ ਲੈਣ ਵਾਸਤੇ ਆਏ ਸੀ। ਹਜੇ ਤਾਂ ਕਿਸੇ ਘੱਟ ਮਿਲਦੇ, ਤਾਂ ਜਿਹੜੇ ਪਰਿਵਾਰਕ ਮੈਂਬਰ ਨੇ ਉਹੀ ਮਿਲਦੇ ਨੇ। ਉਹਨਾਂ ਨੇ ਇਹੀ ਕਿਹਾ ਬਾਬਾ ਜੀ ਅਰਦਾਸ ਕਰਿਓ, ਜਦੋਂ ਉਹਨਾਂ ਨੂੰ ਕੋਈ ਹੋਸ਼ ਆਉਂਦਾ ਫਿਰ ਟੈਲੀਫੋਨ ਕਰਾਂਗੇ, ਫਿਰ ਦੁਬਾਰਾ ਆ ਜਾਵਾਂਗੇ ਮਿਲਣ ਵਾਸਤੇ। ਗੁਰੂ ਕਿਰਪਾ ਕਰੇ, ਉਹਨਾਂ ਨੂੰ ਸਰੀਰਕ ਤੰਦਰੁਸਤੀ ਬਖਸ਼ੇ।
ਜੀ, ਮੈਂ ਦੇਖਿਆ ਜੀ, ਕੋਈ ਦੇਖਣ ਦਿੰਦੇ ਨੇ ਅੰਦਰ ਜਿੱਦਾਂ ਕੋਈ?
ਨਹੀਂ, ਹਜੇ ਉੱਥੇ ਮਰੀਜ਼ ਜ਼ਿਆਦੇ ਨੇ, ਉਹ ਤਾਂ ਫਿਰ ਥੋੜ੍ਹਾ ਜਿਹਾ ਨਾ ਤੁਹਾਨੂੰ ਪਤਾ ਹੀ ਆ, ਉਹਦੇ ਅੰਦਰ ਨਹੀਂ ਜਾਣ ਦਿੰਦੇ ਹੈਗੇ।
ਜੀ।
ਹਾਂਜੀ।
ਜੀ, ਪਰਿਵਾਰ ਕਿੱਦਾਂ ਜੀ, ਪਰਿਵਾਰ ਦਾ ਹੌਸਲਾ ਕਿੱਦਾਂ ਹੈ?
ਦੇਖੋ, ਜਦੋਂ ਕੋਈ ਜਾਂਦਾ ਪਰਿਵਾਰ ਦਾ ਹੌਸਲਾ ਮਿਲਦਾ ਹੀ ਆ। ਉਹ ਕਹਿੰਦਾ ਜਦੋਂ ਕੋਈ ਆਪਾਂ ਦੁੱਖ ਦੀ ਘੜੀ ਦੇ ਵਿੱਚ ਕਿਨਾਂ ਖੜ੍ਹਦੇ ਹਾਂ, ਜਿਹੜਾ ਦੁੱਖ ਵੰਡਿਆ ਜਾਂਦਾ, ਉਹਨਾਂ ਨੂੰ ਵੀ ਹੌਸਲਾ ਮਿਲਦਾ। ਹੋਰ ਬਹੁਤ ਸਾਰੇ ਸੱਜਣ ਵੀਰ ਮਿੱਤਰ ਦੋਸਤ ਸਾਰੇ ਆ ਰਹੇ ਨੇ, ਹੋਰ ਸ਼ਖਸੀਅਤਾਂ ਵੀ ਆ ਰਹੀਆਂ ਨੇ ਪਤਾ ਲੈਣ ਵਾਸਤੇ, ਉਹਨਾਂ ਨੂੰ ਹੌਸਲਾ ਹੁੰਦਾ। ਤੇ ਜਿਹੜੀ ਹੁਣ ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਆਇਆ, ਪਰਿਵਾਰ ਨੂੰ ਕਿਤੇ ਨਾ ਕਿਤੇ ਉਹਨਾਂ ਨੂੰ ਬਹੁਤ ਹੌਸਲਾ ਹੋਇਆ ਗੁਰੂ ਸਾਹਿਬ ਦੇ ਉੱਤੇ ਵਿਸ਼ਵਾਸ ਹੋਇਆ, ਗੁਰੂ ਸਾਹਿਬ ਕਿਰਪਾ ਕਰਨਗੇ, ਠੀਕ ਹੋਣਗੇ।
ਜੀ, ਸੰਗਤਾਂ ਨੂੰ ਕੀ ਅਪੀਲ ਕਰਨੀ?
ਸੰਗਤਾਂ ਨੂੰ ਇਹੀ ਅਪੀਲ ਆ ਵੀ ਅਰਦਾਸ ਕਰਨ ਉਹਨਾਂ ਦੀ ਸਿਹਤ ਯਾਬੀ ਲਈ। ਪਹਿਲਾਂ ਵੀ ਅਰਦਾਸਾਂ ਹੋਈਆਂ ਨੇ, ਹੁਣ ਵੀ ਅਰਦਾਸ ਹੋਊਗੀ। ਅਰਦਾਸ ਸਤਿਗੁਰੂ ਮਹਾਰਾਜ ਅੱਗੇ ਅਸੀਂ ਫਰਿਆਦ, ਅਰਦਾਸ, ਬੇਨਤੀ ਵੀ ਕਰ ਸਕਦੇ ਹਾਂ। ਅਸੀਂ ਤਾਂ ਅਰਦਾਸ ਹੀ ਕਰ ਸਕਦੇ, ਸਤਿਗੁਰੂ ਕਿਰਪਾ ਕਰਨਗੇ, ਜ਼ਰੂਰ ਅਰਦਾਸ ਸੁਣਨਗੇ।
ਜੀ, ਧੰਨਵਾਦ। ਹਾਂਜੀ, ਇਹ ਸਨ ਬਾਬਾ ਰਾਜਾ ਰਾਜ ਸਿੰਘ ਜੀ। ਅਰਦਾਸ ਦੇ ਕਹਿੰਦੇ ਕਰਨ, ਸਾਰੀਆਂ ਸੰਗਤਾਂ ਨੂੰ ਅਪੀਲ ਆ, ਪਹਿਲਾਂ ਨਾਲੋਂ ਸਿਹਤ ਦੇ ਵਿੱਚ ਉਹਨਾਂ ਦੇ ਕਾਫੀ ਸੁਧਾਰ ਆ। ਸੋ ਹੋਰ ਵੀ ਸ਼ਖਸੀਅਤਾਂ ਆ ਰਹੀਆਂ ਨੇ ਮਿਲਣ ਦੇ ਲਈ। ਫਿਲਹਾਲ ਤੁਸੀਂ ਵੀ ਸਾਰੇ ਅਰਦਾਸ ਕਰਿਓ ਕਿ ਵੀਰ ਰਾਜਵੀਰ ਜਵੰਦਾ ਨੂੰ ਸਿਹਤ ਦੇ ਵਿੱਚ ਜਿਹੜੀ ਤੰਦਰੁਸਤੀ ਮਿਲੇ।
ਹੁਣ ਕਿਸ ਤਰ੍ਹਾਂ ਦੀ ਸਿਹਤ ਹੈ ਉਹਨਾਂ ਦੀ?
ਦੇਖੋ, ਮੈਂ ਕੱਲ ਵੀ ਜਦੋਂ ਮੈਨੂੰ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਸਾਹਿਬ ਦੇ ਨਾਲ ਇਹ ਮੰਦਭਾਗੀ ਜਿਹੜੀ ਘਟਨਾ ਹੋਈ, ਐਕਸੀਡੈਂਟ ਹੋਇਆ, ਮੈਂ ਕੱਲ ਵੀ ਫੋਰਟੀਜ਼ ਆਇਆ ਸੀ ਔਰ ਅੱਜ ਫਿਰ ਦੁਬਾਰਾ ਮੈਂ ਪਰਿਵਾਰ ਨੂੰ ਮਿਲਿਆ। ਮੇਰੀ ਮੁਲਾਕਾਤ ਉਹਨਾਂ ਦੇ ਮਾਤਾ ਜੀ ਨਾਲ ਹੋਈ ਹੈ ਤੇ ਉਹਨਾਂ ਦੇ ਧਰਮ ਪਤਨੀ ਭੈਣ ਜੀ ਹੋਰਾਂ ਨਾਲ ਮੇਰੀ ਮੁਲਾਕਾਤ ਹੋਈ ਹੈ ਤੇ ਜੋ ਅੱਜ ਡਾਕਟਰਸ ਨੇ ਲੇਟੈਸਟ ਉਹਨਾਂ ਦੀ ਸਿਹਤ ਬਾਰੇ ਦੱਸਿਆ ਕਿ ਇੰਪਰੂਵਮੈਂਟ ਹੈ, ਮਤਲਬ ਜੋ ਟਰੀਟਮੈਂਟ ਡਾਕਟਰ ਸਾਹਿਬਾਨ ਉਰੇ ਫੋਰਟੀਜ਼ ਦੇ ਵਿੱਚ ਕਰ ਰਹੇ ਨੇ, ਉਹਨੂੰ ਹੁਣ ਰਾਜਵੀਰ ਜਵੰਦਾ ਜੀ ਰਿਸਪੌਂਡ ਕਰ ਰਹੇ ਨੇ। ਉਹਨਾਂ ਦੇ ਬਲੱਡ ਦੇ ਵਿੱਚ ਜਿਹੜਾ ਆਕਸੀਜਨ ਲੈਵਲ ਹੈ, ਉਹ ਵੀ ਅੱਗੇ ਨਾਲੋਂ ਫਰਕ ਹੈ, ਹਾਰਟ ਬੀਟ ਦਾ ਵੀ ਫਰਕ ਹੈ ਤੇ ਜਿਹੜਾ ਵੈਂਟੀਲੇਟਰ ਤੇ ਉਹਨਾਂ ਨੂੰ ਲਾਇਆ ਗਿਆ ਸੀ, ਉਹ ਵੀ ਹੁਣ ਘਟਾ ਦਿੱਤਾ ਗਿਆ ਹੈ ਤੇ ਉਹਨਾਂ ਦੀ ਬਾਡੀ ਖੁਦ ਬਰੀਥ ਕਰ ਰਹੀ ਹੈ। ਸੋ ਇੱਕ ਬਹੁਤ ਪੋਜ਼ਿਟਿਵ ਸਾਈਨ ਹੈ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜਿੰਨਾ ਭਿਆਨਕ ਇਹ ਐਕਸੀਡੈਂਟ ਸੀ, ਸਾਰਿਆਂ ਦੀਆਂ, ਦੋਸਤਾਂ ਦੀਆਂ, ਮਿੱਤਰਾਂ ਦੀਆਂ, ਫੈਨਸ ਦੀਆਂ ਜਿਹੜੀਆਂ ਦੁਆਵਾਂ ਨੇ, ਉਹ ਦੁਆਵਾਂ ਦੇ ਸਦਕਾ ਹੀ ਇਹ ਜਿਹੜਾ ਉਹਨਾਂ ਦੀ ਬਾਡੀ ਨੇ ਰਿਸਪੌਂਡ ਕਰਨਾ ਸ਼ੁਰੂ ਕੀਤਾ। ਸੋ ਗੁਰੂ ਸਾਹਿਬ ਅੱਗੇ ਆਪਾਂ ਸਾਰੇ ਅਰਦਾਸ ਕਰੀਏ ਕਿ ਭਰਾ ਬਹੁਤ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਵੇ, ਕਿਉਂਕਿ ਪਰਿਵਾਰ ਨੂੰ ਸਭ ਤੋਂ ਵੱਡੀ ਲੋੜ ਹੈ, ਫਿਰ ਸੰਗੀਤ ਜਗਤ ਨੂੰ ਲੋੜ ਹੈ, ਕਿਉਂਕਿ ਐਸੇ ਜਿਹੜੇ ਕਲਾਕਾਰ ਨੇ, ਦੇਖੋ ਰਾਜਵੀਰ ਜਵੰਦਾ ਹੋਣ ਜਾਂ ਸਾਡੀ ਇਹ ਜਿਹੜੀ ਪੰਜਾਬੀ ਸੰਗੀਤ ਜਗਤ ਦੀ ਫੁਲਵਾੜੀ ਹੈ, ਇਹ ਸਾਰੇ ਬਹੁਤ ਵਧੀਆ ਕਰ ਰਹੇ ਨੇ ਔਰ ਰਾਜਵੀਰ ਜਵੰਦਾ ਨੇ ਜਿਸ ਤਰੀਕੇ ਦੇ ਨਾਲ ਪੰਜਾਬੀ ਮਾਂ ਬੋਲੀ ਨੂੰ ਸੇਵਾ ਕਰ ਰਿਹਾ ਤੇ ਉਹਨੂੰ ਮਕਬੂਲੀਅਤ ਹੈ। ਔਰ ਕੱਲ ਦਾ ਮੈਨੂੰ ਬੜੀ ਖੁਸ਼ੀ ਹੈ ਕਿ ਜਿੰਨਾ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ, ਦੇਸ਼ 'ਚ ਬੈਠੇ ਲੋਕ ਉਹਨੂੰ ਪਿਆਰ ਦੇ ਰਹੇ ਨੇ, ਇਹ ਉਹੀ ਉਹਨਾਂ ਦੇ ਪਿਆਰ ਹੈ, ਉਹਨਾਂ ਦੀਆਂ ਦੁਆਵਾਂ ਨੇ ਜਿਹਦੇ ਸਦਕਾ ਉਹਨਾਂ ਦੀ ਰਿਕਵਰੀ ਹੋ ਰਹੀ ਹੈ। ਔਰ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਵੀ ਪਰਿਵਾਰ ਕਾਫੀ ਨਜ਼ਦੀਕੀ ਹੈ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਤਾਂ ਭਰਾ ਵਾਲਾ ਰਿਸ਼ਤਾ ਰਾਜਵੀਰ ਜਵੰਦਾ ਦੇ ਨਾਲ ਸੀ, ਅਕਸਰ ਮੁਲਾਕਾਤਾਂ ਸੀ, ਨਾਲ ਵਿਚਰਦੇ ਸੀ। ਸੋ ਮੈਨੂੰ ਮਜੀਠੀਆ ਸਾਹਿਬ ਨੇ ਵੀ ਸਵੇਰੇ ਉਚੇਚੇ ਤੌਰ ਤੇ ਅੱਜ ਭੇਜਿਆ ਕਿ ਆਪਾਂ ਪਰਿਵਾਰ ਦੇ ਨਾਲ, ਤੁਸੀਂ ਉਹਨਾਂ ਨਾਲ ਗੱਲ ਕਰੋ, ਜੋ ਹੋਰ ਬੈਟਰ ਜੇ ਆਪਾਂ ਕੋਈ ਯੋਗਦਾਨ ਪਾ ਸਕਦੇ ਹਾਂ। ਸਾਰੇ ਹੀ ਲੱਗੇ ਨੇ, ਸਾਰਾ ਸੰਗੀਤ ਜਗਤ ਉਰੇ ਖੜਾ ਹੈ, ਪਰ ਫਿਰ ਵੀ ਅਗਰ ਅਸੀਂ ਵੀ ਪਰਿਵਾਰ ਦੇ ਤੌਰ ਤੇ, ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੇ ਤੌਰ ਤੇ ਕੋਈ ਯੋਗਦਾਨ ਪਾ ਸਕਦੇ ਹਾਂ ਤਾਂ ਪਰਿਵਾਰ ਨੂੰ ਮੈਂ ਉਹ ਵੀ ਦੱਸ ਕੇ ਆਇਆ ਕਿ ਜੀ ਦੁਆਵਾਂ ਨੇ ਸਾਡੀਆਂ, ਸੋ ਸਾਰੇ ਰਲ ਕੇ ਅਰਦਾਸ ਕਰੀਏ ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿੰਨਾ ਪੋਜ਼ਿਟਿਵ ਸਾਈਨ ਟਰੀਟਮੈਂਟ ਨੂੰ ਆ ਰਿਹਾ ਹੈ, ਤਾਂ ਭਰਾ ਬਹੁਤ ਜਲਦੀ ਦੁਬਾਰਾ ਲੋਕਾਂ ਦੇ ਵਿੱਚ ਹਾਜ਼ਰ ਹੈ, ਆਪਣੇ ਪਰਿਵਾਰ ਦੇ ਵਿੱਚ ਉਹ ਹਾਜ਼ਰ ਹੋਣ। ਧੰਨਵਾਦ।
ਵੀਰੇ ਨੂੰ ਮਿਲੇ, ਜਸਵੀਰਪਾਲ ਬਾਈ ਨੂੰ ਮਿਲਿਆ ਜੀ, ਕੁਲਵਿੰਦਰ ਬਿੱਲੇ ਬਾਈ ਨੂੰ ਮਿਲਿਆ। ਸੋ ਅੱਗੇ ਨਾਲੋਂ ਬਹੁਤ ਰਿਕਵਰੀ ਹੋਣ ਲੱਗੀ ਆ। ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲੇ ਦੀਆਂ ਦੁਆਵਾਂ, ਅਰਦਾਸਾਂ ਕੰਮ ਕਰਨ ਲੱਗੀਆਂ। ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ, ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ, ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ। ਸੋ ਉਹ ਦੁਆਵਾਂ ਨੇ ਕੰਮ ਕੀਤਾ। ਸੋ ਵਾਹਿਗੁਰੂ ਹੁਣ ਅੱਗੇ ਨਾਲੋਂ ਰਿਕਵਰ ਹੋਣ ਲੱਗੇ ਆ।
ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੁਹਾਡੀ?
ਹਾਂਜੀ, ਉਹ ਸਾਰੇ ਉੱਥੇ ਹੀ ਹੈ ਜੀ, ਸਾਰੇ ਠੀਕ ਠਾਕ ਆ। ਹੁਣ ਹੌਸਲੇ 'ਚ ਹੈ, ਕਿਉਂਕਿ ਜਦੋਂ ਤੋਂ ਡਾਕਟਰ ਨੇ ਸਾਨੂੰ ਇਹ ਦੱਸਿਆ ਵੀ, ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ।
ਯਾਨੀ ਇੰਪਰੂਵਮੈਂਟ ਹੈਗੀ ਹੈ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਕੱਲ ਵੀ ਆਰਐਸਪੀ ਇੱਥੇ ਸੀ, ਅੱਜ ਫੇਰ ਇੱਥੇ ਹੋ।
ਹਾਂਜੀ।
ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ, ਕਿਹੜੀ ਚੀਜ਼ 'ਚ ਫਰਕ ਲੱਗਦਾ?
ਹਾਂਜੀ, ਕੱਲ ਤੁਹਾਨੂੰ ਐਵੇਂ ਕਹਦੀਏ ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਹੀ ਸੀਗੇ, ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ। ਸੋ ਹੁਣ ਸਵੇਰੇ ਮਿਲੇ, ਹੁਣ ਠੀਕ ਆ, ਰਿਕਵਰ ਹੋਣ ਲੱਗੇ ਆ ਮਤਲਬ। ਹਾਂਜੀ।
ਪਰਿਵਾਰ ਮਤਲਬ ਠੀਕ ਹੈ ਸਾਰਾ ਸਿਸਟਮ ਮਾਹੌਲ?
ਸਭ ਠੀਕ ਠਾਕ ਹੈ ਜੀ। ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਉਹ ਬੇਨਤੀਆਂ 'ਚ ਲੱਗੇ ਰਹੋ, ਵਾਹਿਗੁਰੂ ਛੇਤੀ ਭਲਾ ਕਰੇ। ਬਹੁਤ ਬਹੁਤ ਧੰਨਵਾਦ। ਵੀਰੇ ਨੂੰ ਮਿਲੇ, ਜਸਵੀਰਪਾਲ ਬਾਈ ਨੂੰ ਮਿਲਿਆ ਜੀ, ਕੁਲਵਿੰਦਰ ਬਿੱਲੇ ਬਾਈ ਨੂੰ ਮਿਲਿਆ। ਸੋ ਅੱਗੇ ਨਾਲੋਂ ਬਹੁਤ ਰਿਕਵਰੀ ਹੋਣ ਲੱਗੀ ਆ। ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਦੀਆਂ ਦੁਆਵਾਂ, ਅਰਦਾਸਾਂ ਕੰਮ ਕਰਨ ਲੱਗੀਆਂ। ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ, ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ, ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ। ਸੋ ਉਹ ਦੁਆਵਾਂ ਨੇ ਕੰਮ ਕੀਤਾ। ਸੋ ਵਾਹਿਗੁਰੂ ਹੁਣ ਅੱਗੇ ਨਾਲੋਂ ਰਿਕਵਰ ਹੋਣ ਲੱਗੇ ਆ।
ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੁਹਾਡੀ?
ਹਾਂਜੀ, ਉਹ ਸਾਰੇ ਉੱਥੇ ਹੀ ਹੈ ਜੀ, ਸਾਰੇ ਠੀਕ ਠਾਕ ਆ। ਹੁਣ ਹੌਸਲੇ 'ਚ ਹੈ, ਕਿਉਂਕਿ ਜਦੋਂ ਤੋਂ ਡਾਕਟਰ ਨੇ ਸਾਨੂੰ ਇਹ ਦੱਸਿਆ ਵੀ, ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ।
ਯਾਨੀ ਇੰਪਰੂਵਮੈਂਟ ਹੈਗੀ ਹੈ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਕੱਲ ਵੀ ਆਰਐਸਪੀ ਇੱਥੇ ਸੀ, ਅੱਜ ਫੇਰ ਇੱਥੇ ਹੋ।
ਹਾਂਜੀ।
ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ, ਕਿਹੜੀ ਚੀਜ਼ 'ਚ ਫਰਕ ਲੱਗਦਾ?
ਹਾਂਜੀ, ਕੱਲ ਤੁਹਾਨੂੰ ਐਵੇਂ ਕਹਦੀਏ ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਹੀ ਸੀਗੇ, ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ। ਸੋ ਹੁਣ ਸਵੇਰੇ ਮਿਲੇ, ਹੁਣ ਠੀਕ ਆ, ਰਿਕਵਰ ਹੋਣ ਲੱਗੇ ਆ ਮਤਲਬ। ਹਾਂਜੀ।
ਪਰਿਵਾਰ ਮਤਲਬ ਠੀਕ ਹੈ ਸਾਰਾ ਸਿਸਟਮ ਮਾਹੌਲ?
ਸਭ ਠੀਕ ਠਾਕ ਹੈ ਜੀ। ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਉਹ ਬੇਨਤੀਆਂ 'ਚ ਲੱਗੇ ਰਹੋ, ਵਾਹਿਗੁਰੂ ਛੇਤੀ ਭਲਾ ਕਰੇ। ਬਹੁਤ ਬਹੁਤ ਧੰਨਵਾਦ।